ਲੰਡਨ ਦੇ ਨਾਲ ਇੱਕ ਹੋਰ ਰਿਸ਼ਤਾ ਹੈ, ਸ਼ਹੀਦ ਸਰਦਾਰ ਊਧਮ ਸਿੰਘ ਕੋਹਲੀ। 26 ਦਸੰਬਰ 1899 ਜਨਮ ਤੇ 31 ਜੁਲਾਈ 1940 ਸ਼ਹੀਦੀ। ਲੰਡਨ ਦੇ ਵਿੱਚ ਜਾ ਕੇ ਜਨਰਲ ਡਾਇਰ ਨੂੰ ਗੋਲੀਆਂ ਮਾਰੀਆਂ, ਗੋਲੀਆਂ ਨਾਲ ਉਡਾਇਆ, ਜਿਹਨੇ ਜਲਿਆਂਵਾਲੇ ਬਾਗ ਦੇ ਵਿੱਚ ਜੋ ਲੱਖਾਂ ਲੋਕਾਂ ਨੂੰ ਸ਼ਹੀਦ ਕੀਤਾ। ਜਲਿਆਂਵਾਲਾ ਬਾਗ ਦਾ ਕਾਂਡ ਹੈ ਜਿਹੜਾ, ਉਹ ਸਭ ਨੂੰ ਪਤਾ। ਤੇ ਜਿਵੇਂ ਆਪਾਂ ਕਹਿ ਦਿੰਦੇ ਕਿ ਸਿੱਖ ਕੌਮ ਕਦੇ ਵੀ ਆਪਦਾ ਵੈਰੀ ਨਹੀਂ ਭੁੱਲਦੀ, ਸਿੱਖ ਕੌਮ ਕਦੇ ਵੀ ਆਪਦਾ ਦੁਸ਼ਮਣ ਨਹੀਂ ਭੁੱਲਦੀ, ਤੇ 21 ਦੇ 31 ਮੋੜੇ ਸੀ ਇਹ ਸਰਦਾਰ ਨੇ, ਊਧਮ ਸਿੰਘ ਨੇ। ਸੋ ਸਲੂਟ ਆ ਸਾਰਿਆਂ ਨੂੰ, ਊਧਮ ਸਿੰਘ ਬਣਨਾ ਚਾਹੀਦਾ। ਬਣਨਾ ਨਹੀਂ ਤਾਂ ਉਹਦੀ ਸੋਚ ਤੇ ਤਾਂ ਚੱਲੋ, ਉਹਦੀ ਸੋਚ ਤੇ ਚੱਲਣਾ ਚਾਹੀਦਾ। ਉਹਨੇ ਆਪਦੀ ਜ਼ਿੰਦਗੀ ਸਿੱਖ ਕੌਮ ਲਈ, ਉਹਨੇ ਆਪਦੀ ਜ਼ਿੰਦਗੀ ਆਜ਼ਾਦੀ ਲਈ, ਤੇ ਕਿੱਥੇ ਜਾ ਕੇ ਜਿਹੜਾ ਉਹ ਲੰਬੀ ਸੋਚ ਸੋਚ ਕੇ, ਲੰਬੀਆਂ ਸਕੀਮਾਂ ਘੜ ਕੇ ਤੇ ਲੰਡਨ ਜਾ ਕੇ ਜਿਹੜਾ ਉਹ ਆਪਦਾ ਜਹਾਜ਼ ਆ ਜਿਹੜਾ ਉਹ ਲੈਂਡ ਕੀਤਾ ਤੇ ਲੰਡਨ ਜਾ ਕੇ ਜਿਹੜੀਆਂ ਗੋਲੀਆਂ ਮਾਰੀਆਂ ਜਨਰਲ ਡਾਇਰ ਨੂੰ। ਸੋ ਸਲੂਟ ਆ। ਤੇ ਬਾਕੀ ਲੰਡਨ ਦੇ ਨਾਲ ਇੱਕ ਹੋਰ ਰਿਸ਼ਤਾ ਹੈ, ਸ਼ਹੀਦ ਸਰਦਾਰ ਊਧਮ ਸਿੰਘ ਕੋਹਲੀ। 26 ਦਸੰਬਰ 1899 ਜਨਮ ਤੇ 31 ਜੁਲਾਈ 1940 ਸ਼ਹੀਦੀ। ਲੰਡਨ ਦੇ ਵਿੱਚ ਜਾ ਕੇ ਜਨਰਲ ਡਾਇਰ ਨੂੰ ਗੋਲੀਆਂ ਮਾਰੀਆਂ, ਗੋਲੀਆਂ ਨਾਲ ਉਡਾਇਆ, ਜਿਹਨੇ ਜਲਿਆਂਵਾਲੇ ਬਾਗ ਦੇ ਵਿੱਚ ਜੋ ਲੱਖਾਂ ਲੋਕਾਂ ਨੂੰ ਸ਼ਹੀਦ ਕੀਤਾ। ਜਲਿਆਂਵਾਲਾ ਬਾਗ ਦਾ ਕਾਂਡ ਹੈ ਜਿਹੜਾ, ਉਹ ਸਭ ਨੂੰ ਪਤਾ। ਤੇ ਜਿਵੇਂ ਆਪਾਂ ਕਹਿ ਦਿੰਦੇ ਕਿ ਸਿੱਖ ਕੌਮ ਕਦੇ ਵੀ ਆਪਦਾ ਵੈਰੀ ਨਹੀਂ ਭੁੱਲਦੀ, ਸਿੱਖ ਕੌਮ ਕਦੇ ਵੀ ਆਪਦਾ ਦੁਸ਼ਮਣ ਨਹੀਂ ਭੁੱਲਦੀ, ਤੇ 21 ਦੇ 31 ਮੋੜੇ ਸੀ ਇਹ ਸਰਦਾਰ ਨੇ, ਊਧਮ ਸਿੰਘ ਨੇ। ਸੋ ਸਲੂਟ ਆ ਸਾਰਿਆਂ ਨੂੰ, ਊਧਮ ਸਿੰਘ ਬਣਨਾ ਚਾਹੀਦਾ। ਬਣਨਾ ਨਹੀਂ ਤਾਂ ਉਹਦੀ ਸੋਚ ਤੇ ਤਾਂ ਚੱਲੋ, ਉਹਦੀ ਸੋਚ ਤੇ ਚੱਲਣਾ ਚਾਹੀਦਾ। ਉਹਨੇ ਆਪਦੀ ਜ਼ਿੰਦਗੀ ਸਿੱਖ ਕੌਮ ਲਈ, ਉਹਨੇ ਆਪਦੀ ਜ਼ਿੰਦਗੀ ਆਜ਼ਾਦੀ ਲਈ, ਤੇ ਕਿੱਥੇ ਜਾ ਕੇ ਜਿਹੜਾ ਉਹ ਲੰਬੀ ਸੋਚ ਸੋਚ ਕੇ, ਲੰਬੀਆਂ ਸਕੀਮਾਂ ਘੜ ਕੇ ਤੇ ਲੰਡਨ ਜਾ ਕੇ ਜਿਹੜਾ ਉਹ ਆਪਦਾ ਜਹਾਜ਼ ਆ ਜਿਹੜਾ ਉਹ ਲੈਂਡ ਕੀਤਾ ਤੇ ਲੰਡਨ ਜਾ ਕੇ ਜਿਹੜੀਆਂ ਗੋਲੀਆਂ ਮਾਰੀਆਂ ਜਨਰਲ ਡਾਇਰ ਨੂੰ। ਸੋ ਸਲੂਟ ਆ। ਤੇ ਬਾਕੀ।